ਬਹੁਤ ਧੰਨਵਾਦ ਜੀ ਹਰਪ੍ਰੀਤ ਜੀ।
ਜੀ ਕਪੂਰ ਸਾਹਿਬ, ਕੱਲ ਕਿਵੇਂ ਦਾ ਮਾਹੌਲ ਰਿਹਾ ਜਿਹੜਾ ਦੇਖੋ ਨਗਰ ਨਿਗਮ ਦੀ ਚੋਣਾਂ ਲੈ ਕੇ?
ਬਿਲਕੁਲ, ਦੇਖੋ, ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਜਿੰਨੇ ਵੀ ਇਲੈਕਸ਼ਨਸ ਪੰਜਾਬ ਦੇ ਅੰਦਰ ਕੀਤੇ, ਚਾਹੇ ਉਹ ਕਾਰਪੋਰੇਸ਼ਨ ਦੇ ਹੋਣ, ਮਿਊਨਿਸਪਲ ਕੌਂਸਲਸ ਦੇ ਹੋਣ, ਨਗਰ ਪੰਚਾਇਤਾਂ ਦੇ ਹੋਣ ਜਾਂ ਬਾਈਪੋਲਸ ਹੋਣ, ਤਾਂ ਉਹਦੇ ਵਿੱਚ ਆਪਾਂ ਨੂੰ ਲੱਗ ਹੀ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਟੱਕਰ ਜਿਹੜੀ ਹੈ ਉਹ ਦੇਖਣ ਨੂੰ ਮਿਲੇਗੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਅਗਰ ਗੱਲ ਕਰੀਏ ਤਾਂ ਉਹਦਾ ਆਧਾਰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘਟਿਆ ਹੈ, ਆਪਾਂ ਸਭ ਜਾਣਦੇ ਹਾਂ।
ਜੀ।
ਤੇ ਜਿੱਥੇ ਤੱਕ ਬੀਜੇਪੀ ਦੀ ਗੱਲ ਹੈਗੀ ਹੈ, ਬੀਜੇਪੀ ਹਲੇ ਅਗਰ ਕਹੀਏ ਤਾਂ ਸਰਵਾਈਵ ਕਰ ਰਹੀ ਹੈਗੀ ਹੈ, ਹਲੇ ਆਪਣੇ ਆਪ ਨੂੰ ਸਟੈਂਡ ਕਰ ਰਹੀ ਹੈ ਪਾਰਟੀ, ਫਿਰ ਵੀ ਉਹਨੂੰ ਹੁਣ ਨਜ਼ਰ ਅੰਦਾਜ਼ ਜਿਹੜਾ ਨਹੀਂ ਕੀਤਾ ਜਾ ਸਕਦਾ।
ਜੀ ਜੀ
ਤਾਂ ਮੁੱਖ ਦੋ ਪਾਰਟੀਆਂ ਰਹਿ ਗਈਆਂ ਪੰਜਾਬ ਦੇ ਅੰਦਰ ਅਗਰ ਆਪਾਂ ਕਹੀਏ ਛੋਟੀ ਸਰਕਾਰ ਦੀਆਂ ਇਲੈਕਸ਼ਨਸ ਦੀ, ਕਿਉਂਕਿ ਨਗਰ ਕੌਂਸਲਸ, ਪੰਚਾਇਤਾਂ ਤੇ ਕਾਰਪੋਰੇਸ਼ਨ, ਇਹ ਜਦੋਂ ਵੀ ਇਹਦੀ ਇਲੈਕਸ਼ਨਸ ਹੁੰਦੇ ਆ, ਇਹਨੂੰ ਹਮੇਸ਼ਾ ਛੋਟੀ ਸਰਕਾਰ ਹੀ ਸਮਝਣਾ ਚਾਹੀਦਾ ਹੈਗਾ, ਸ਼ਹਿਰਾਂ ਦੀ ਸਰਕਾਰ ਹੀ ਸਮਝਿਆ ਜਾਣਾ ਚਾਹੀਦਾ, ਕਿਉਂਕਿ ਇੱਥੋਂ ਹੀ ਫਿਰ ਮੁੜ ਕੇ ਵਿਧਾਇਕੀ ਦੀਆਂ ਸੀਟਾਂ ਨਿਕਲਣੀਆਂ ਨੇ, ਇੱਥੋਂ ਹੀ ਐਮਪੀ ਨਿਕਲ ਕੇ ਜਾਣੇ ਨੇ।
ਜੀ ਹੂੰ ਜੀ
ਤਾਂ ਇਹਦੇ ਵਿੱਚ ਫਿਲਹਾਲ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨਾਂ ਨੇ ਹੀ ਆਪਣੇ ਆਪਣੀ ਜਿਹੜੀ ਹੈ ਪ੍ਰਚਾਰ ਵੀ ਕੀਤੇ, ਆਪਣੀ ਆਪਣੀ ਜਿਹੜੀ ਪਾਰਟੀ ਦੀ ਗੱਲ ਕਹੀਏ ਕਿ ਸਾਖ ਵੀ ਰੱਖੀ, ਚਾਹੇ ਤੁਸੀਂ ਅੰਮ੍ਰਿਤਸਰ ਦੀ ਗੱਲ ਕਰ ਲਓ, ਫਗਵਾੜਾ ਦੀ ਗੱਲ ਕਰ ਲਓ, ਤਾਂ ਉੱਥੇ ਕਾਂਗਰਸ ਹਾਵੀ ਹੁੰਦੀ ਹੋਈ ਦਿਖੀ, ਸੰਗਰੂਰ ਬਰਨਾਲੇ ਦਾ ਕਿਲ੍ਹਾ ਢਹਿੰਦਾ ਹੋਇਆ ਦਿਖਿਆ।
ਜੀ
ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਪਟਿਆਲਾ ਹੋ ਗਿਆ ਜਾਂ ਫਿਰ ਲੁਧਿਆਣਾ ਹੋ ਗਿਆ, ਮਾਛੀਵਾੜਾ ਹੋ ਗਿਆ, ਇੱਥੋਂ ਆਪਣੀ ਜਿਹੜੀ ਪ੍ਰੈਜ਼ੈਂਸ ਹੈ ਉਹ ਦਰਜ ਕਰਵਾ ਦਿੱਤੀ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਪਹਿਲਾਂ ਐਮਪੀ ਦੇ ਇਲੈਕਸ਼ਨਸ ਹੋ ਕੇ ਗਏ ਆ, ਜਿੱਥੇ ਰਵਨੀਤ ਸਿੰਘ ਬਿੱਟੂ ਸ਼ਹਿਰੀ ਵੋਟ 'ਚ ਅੱਗੇ ਚੱਲ ਰਹੇ ਸੀਗੇ।
ਹਾਂਜੀ।
ਅਗਰ ਉਹਨਾਂ ਨੂੰ ਅਗਰ ਉਹਨਾਂ ਨੂੰ ਪਿੰਡਾਂ ਤੋਂ ਵੋਟ ਪੈ ਜਾਂਦੀ ਤਾਂ ਸ਼ਾਇਦ ਰਵਨੀਤ ਸਿੰਘ ਬਿੱਟੂ ਐਮਪੀ ਦਾ ਇਲੈਕਸ਼ਨ ਜਿੱਤ ਜਾਂਦੇ, ਇਹ ਖੁਦ ਰਾਜਾ ਵੜਿੰਗ ਵੀ ਮੰਨਦੇ ਆ। ਤੇ ਇਸ ਵਾਰ ਦੀ ਗੱਲ ਕਰੀਏ ਤਾਂ ਗ੍ਰਾਫ ਕਿਤੇ ਨਾ ਕਿਤੇ ਬੀਜੇਪੀ ਦਾ ਦੋ ਜਾਂ ਤਿੰਨ ਪਰਸੈਂਟ ਨੀਚੇ ਜ਼ਰੂਰ ਆਇਆ ਐਮਪੀ ਦੇ ਇਲੈਕਸ਼ਨਾਂ ਤੋਂ, ਤਾਂ ਫਿਰ ਵੀ ਵੀਹ ਸੀਟਾਂ ਲੈ ਕੇ ਲੁਧਿਆਣੇ ਕਾਰਪੋਰੇਸ਼ਨ ਦੀਆਂ ਮੇਰੇ ਖਿਆਲ ਦੇ ਵਿੱਚ ਇੱਕ ਚੰਗੀ ਪ੍ਰੈਜ਼ੈਂਸ ਹੈ, ਚੰਗੀ ਡਿਵੈਲਪਮੈਂਟ ਹੈ ਬੀਜੇਪੀ ਦੀ।
ਜੀ।
ਤੇ ਉੱਥੇ ਕਾਂਗਰਸ ਪਾਰਟੀ ਨੇ ਐਮਪੀ ਹੋਣ ਦੇ ਬਾਵਜੂਦ ਆਪਣੀਆਂ ਸੀਟਾਂ, ਮੈਂ ਇਹਨੂੰ ਇਹ ਕਹੂੰਗਾ, ਗਵਾ ਲਈਆਂ, ਕਿਉਂਕਿ ਹੋ ਸਕਦਾ ਸੀ ਜਿਸ ਹਿਸਾਬ ਨਾਲ ਲੁਧਿਆਣਾ ਨੇ ਕਾਂਗਰਸ ਦਾ ਐਮਪੀ ਚੁਣਿਆ ਤਾਂ ਉਸ ਐਮਪੀ ਦੀ ਪ੍ਰੈਜ਼ੈਂਸ ਜਿਹੜੀ ਹੈ ਲੁਧਿਆਣਾ ਦੇ ਵਿੱਚ ਨਾ ਹੋਣਾ, ਇਹ ਸਭ ਤੋਂ ਬੜਾ ਕਾਰਨ ਹੈ ਹਰਪ੍ਰੀਤ ਜੀ, ਕਿਉਂਕਿ ਜਦੋਂ ਦੇ ਰਾਜਾ ਵੜਿੰਗ ਜਿੱਤੇ ਨੇ ਲੁਧਿਆਣਾ ਦੇ ਵਿੱਚ ਗਿਣਤੀ ਦੇ ਗੇੜੇ ਰਹੇ ਆ, ਜਦ ਕਿ ਉਹ ਮੈਂਬਰ ਆਫ ਪਾਰਲੀਮੈਂਟ ਲੁਧਿਆਣਾ ਨੇ।
ਜੀ ਜੀ ਜੀ। ਜੀ।
ਉਹ ਕਦੀ ਗਿੱਦੜਬਾਹੇ ਨਜ਼ਰ ਆਉਂਦੇ ਨੇ, ਕਦੀ ਕਿਤੇ ਨਜ਼ਰ ਆਉਂਦੇ ਨੇ, ਕਦੀ ਕਿਤੇ ਨਜ਼ਰ ਆਉਂਦੇ ਨੇ, ਸਿਵਾਏ ਲੁਧਿਆਣਾ ਤੋਂ।
ਤਾਂ ਇਹ ਇੱਕ ਮੈਂਡੇਟ ਜਿਹੜਾ ਹਾਸਲ ਕਰਨਾ ਹੁੰਦਾ ਨਾ, ਲੋਕਾਂ ਵੱਲੋਂ ਜਦੋਂ ਮੈਂਡੇਟ ਦਿੱਤਾ ਜਾਂਦਾ, ਉਹਦੇ ਪਿੱਛੇ ਕਈ ਕਾਰਨ ਹੁੰਦੇ ਨੇ। ਲੇਕਿਨ ਜਦੋਂ ਮੈਂਡੇਟ ਮਿਲ ਜਾਂਦਾ, ਉਦੋਂ ਪੋਲੀਟੀਕਲ ਲੀਡਰਸ ਜਦੋਂ ਆਪਣੀ ਹੋਂਦ ਤੋਂ, ਆਪਣੀ ਪ੍ਰੈਜ਼ੈਂਸ ਤੋਂ ਪਰੇ ਹੋ ਜਾਣ, ਫਿਰ ਲੋਕੀ ਜ਼ਿਆਦਾ ਟਾਈਮ ਨਹੀਂ ਲਗਾਉਂਦੇ ਉਹਨਾਂ ਦੀ ਪ੍ਰੈਜ਼ੈਂਸ ਖਤਮ ਕਰਨ ਨੂੰ।
ਜੀ।
ਤਾਂ ਇਸੀ ਕਾਰਨ ਮੈਨੂੰ ਲੱਗਦਾ ਕਿ ਜਿਹੜੀ ਇਸ ਵਕਤ ਤੀਹ ਸੀਟਾਂ ਦੀ ਜਿਹੜੀ ਕਾਂਗਰਸ ਪਾਰਟੀ ਨੇ ਆਪਣੀ ਕੈਪੇਬਿਲਿਟੀ ਦਿਖਾਈ ਹੈ, ਉਹ ਵੱਧ ਹੋ ਸਕਦੀ ਸੀ।
ਜੀ ਕਪੂਰ ਸਾਹਿਬ, ਮੈਂ ਨਾ ਤੁਹਾਡੀ ਗੱਲ ਤੇ ਬਾਅਦ ਚ ਆਉਂਗਾ।
ਜੀ।
ਮੇਰੇ ਇੱਕ ਗੱਲ ਜ਼ਿਹਨ ਦੇ ਵਿੱਚ ਹੈ ਕਿ ਕੱਲ ਨਾ ਪਟਿਆਲਾ ਪਟਿਆਲਾ ਦੇ ਵਿੱਚ ਆਪ ਪਾਰਟੀ ਨੂੰ ਤਕਰੀਬਨ ਤਰਤਾਲੀ ਸੀਟਾਂ ਮਿਲੀਆਂ, ਪਰ ਇੱਥੇ ਇੱਕ ਯਾਨੀ ਕਿ ਕਿਤੇ ਨਾ ਕਿਤੇ ਗੁੰਡਾਗਰਦੀ ਦੇ ਯਾਨੀ ਕਿ ਦੇਖਣ ਨੂੰ ਮਿਲੀ, ਸ਼ਰੇਆਮ ਦੇਖਣ ਨੂੰ ਮਿਲੀ, ਉਹ ਵੀ ਪੁਲਿਸ ਦੇ ਵੱਲੋਂ। ਮੈਂ ਤੁਹਾਨੂੰ ਦੱਸ ਦੇਣਾ, ਗੁੰਡਾਗਰਦੀ ਛੱਡੋ, ਇੱਥੋਂ ਤੱਕ ਕਿ ਬੀਬਾ ਜੈਇੰਦਰ ਕੌਰ ਨੇ ਬੀਜੇਪੀ ਦੇ, ਜਿਨ੍ਹਾਂ ਦੇ ਆਪਾਂ ਕਹਿੰਦੇ ਗਰੀਬ ਗ੍ਰਾਫ ਗਿਰਿਆ ਪਿਆ, ਕੱਲ ਉਹਨਾਂ ਨੇ ਇੰਨਾ ਕੰਮ ਕੀਤਾ ਕਿ ਜਦੋਂ ਵੀ ਉਹਨਾਂ ਨੂੰ ਕੋਈ ਪਤਾ ਲੱਗਿਆ ਵੀ ਉਹਨਾਂ ਦੇ ਸਮਰਥਕ ਨੇ ਫੋਨ ਕੀਤਾ ਵੀ ਤੁਹਾਡੇ ਇਸ ਉਮੀਦਵਾਰ ਨੂੰ ਵੋਟ ਐਵੇਂ ਪੈ ਰਹੀ ਹੈ, ਜਾਲੀ ਪੈ ਰਹੀ ਹੈ, ਤਾਂ ਜਦੋਂ ਇੱਕ ਵਾਰਡ ਨੰਬਰ ਦੇ ਵਿੱਚ ਚਾਲੀ 'ਚ ਪਹੁੰਚੇ, ਉੱਥੇ ਉੱਥੇ ਸੌਰੀ ਮਾਫੀ ਚਾਹੁੰਦਾ, ਚੌਂਤੀ ਨੰਬਰ ਵਾਰਡ 'ਚ ਪਹੁੰਚੇ, ਤਾਂ ਉੱਥੇ ਆਪ ਪਾਰਟੀ ਦੇ ਵੱਡੇ ਯਾਨੀ ਕਿ ਲੀਡਰ ਜਿਹੜੇ ਕਿ ਹੁਣ ਸਰਕਾਰ 'ਚ ਨੇ, ਦੇਖੋ ਜੋੜੇ ਮਾਜਰਾ ਤੇ ਗੁਰਲਾਲ ਘਨੌਰਪੁਰੀਆ ਦੋਨੋਂ ਉੱਥੇ ਬੈਠੇ ਸੀ, ਉੱਥੇ ਬਾਹਰ ਵੋਟਾਂ ਪਵਾ ਰਹੇ ਸੀ ਇੱਕ ਵੈਨ ਦੇ ਵਿੱਚ ਬੈਠ ਕੇ। ਤਾਂ ਜਦੋਂ ਬੀਬਾ ਜੈਇੰਦਰ ਜੀ ਕੌਰ ਨੇ ਪੁੱਛਿਆ, ਪੁਲਿਸਾਂ ਨੂੰ ਕਿਹਾ ਕਿ ਜਿਹੜੇ ਬਾਹਰਲੇ ਉਹਨਾਂ ਨੂੰ ਬਾਹਰ ਕੱਢੋ, ਤਾਂ ਉੱਥੇ ਇੱਕ ਹਾਸੇ ਵਾਲਾ ਤੰਜ ਵੀ ਕੱਸਿਆ ਇੱਕ ਤਰ੍ਹਾਂ ਦਾ। ਉਹਨਾਂ ਨੇ ਕਿਹਾ ਕਿ ਤੁਸੀਂ ਬਾਹਰ ਲਿਓ, ਉਲਟਾ ਉਹ ਬੀਬਾ ਜੈਇੰਦਰ ਨੂੰ ਕਹਿ ਰਹੇ ਨੇ, ਬੀਬਾ ਜੈਇੰਦਰ ਨੇ ਕਿਹਾ ਕਿ ਇਹ ਮੇਰਾ ਏਰੀਆ ਹੈ। ਹੁਣ ਐਮਸੀ ਦੀਆਂ ਚੋਣਾਂ ਵੀ ਤੁਹਾਡੀ ਗੱਲ ਤੇ ਆ ਰਿਹਾ ਕਿ ਐਮਸੀ ਚੋਣਾਂ ਦੇ ਵਿੱਚ ਜਿਵੇਂ ਤੁਸੀਂ ਕਹਿ ਰਹੇ ਐਮਪੀ, ਤਾਂ ਐਮਐਲਏ ਐਵੇਂ ਜਾ ਕੇ ਬਾਹਰਲੇ ਸ਼ਹਿਰਾਂ ਤੋਂ ਪਟਿਆਲਾ ਵਿੱਚ ਆ ਕੇ ਦੇਖੋ ਸਪੋਰਟ ਕਰ ਰਹੇ ਆ, ਆਪਣੇ ਬੰਦੇ ਲਿਆ ਕੇ ਵੋਟਾਂ ਪਵਾ ਰਹੇ, ਕਿਤੇ ਨਾ ਕਿਤੇ ਜਾਇਜ਼ ਮੰਨਦੇ ਹੋ ਇਸ ਨੂੰ?
ਨਹੀਂ, ਜਿੱਥੋਂ ਤੱਕ ਕਿਸੇ ਪ੍ਰਚਾਰ ਦੇ ਵਿੱਚ ਸ਼ਾਮਿਲ ਹੋਣਾ ਜਾਂ ਕਿਸੇ ਨੂੰ ਇਨਫਲੂਐਂਸ ਕਰਕੇ ਵੋਟ ਪਾਉਣਾ ਹੈਗਾ, ਉੱਥੇ ਤੱਕ ਜਾਇਜ਼ ਹੈ, ਲੇਕਿਨ ਇਲੈਕਸ਼ਨ ਕਮਿਸ਼ਨ ਦੇ ਨਿਯਮਾਂ ਦੇ ਉਲਟ ਜਾ ਕੇ ਤੁਸੀਂ ਆਪਣੀ ਉੱਥੇ ਬੈਠ ਜਾਓ। ਅਗਰ ਤੁਹਾਨੂੰ ਇਹ ਦੱਸ ਦਵਾਂ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਇਹ ਕਹਿੰਦਾ ਕਿ ਪਹਿਲਾਂ ਤਾਂ ਬਾਹਰ ਦਾ ਕੋਈ ਵੀ ਬੰਦਾ ਬੂਥ ਦੇ ਨੇੜੇ ਨਹੀਂ ਹੋਏਗਾ ਜਿਹਦੀ ਉੱਥੇ ਵੋਟ ਨਹੀਂ ਹੈ।
ਜੀ
ਦੂਸਰਾ ਰੂਲ ਇਹ ਹੈਗਾ ਕਿ ਅਗਰ ਕੋਈ ਕੈਂਡੀਡੇਟ ਹੈ ਤਾਂ ਸੌ ਮੀਟਰ ਦੇ ਦਾਇਰੇ ਦੇ ਵਿੱਚ ਨਹੀਂ ਆਏਗਾ।
ਜੀ।
ਤੀਸਰਾ ਰੂਲ ਹੈਗਾ ਤੀਸਰਾ ਰੂਲ ਹੈਗਾ ਕਿ ਕਿਸੇ ਨੂੰ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੇ ਨਾਲ ਇਨਫਲੂਐਂਸ ਕਰਕੇ ਵੋਟ ਨਹੀਂ ਪਵਾ ਸਕਦੇ। ਇਹ ਇਹਦੇ ਵਿੱਚ ਹੁਣ ਇਹ ਦੇਖਣਾ ਹੋਏਗਾ ਕਿ ਕਿਸ ਕਾਰਨ ਜੈਇੰਦਰ ਕੌਰ ਬੀਬਾ ਉਹਨਾਂ ਨੇ ਉਹਨਾਂ ਨੂੰ ਰੋਕਿਆ ਔਰ ਕਿਸ ਕਾਰਨ ਆਮ ਆਦਮੀ ਪਾਰਟੀ ਦੇ ਲੀਡਰ ਉੱਥੇ ਬੈਠੇ ਰਹੇ। ਤੇ ਜਿੱਥੋਂ ਤੱਕ ਦੇਖੋ, ਜਦੋਂ ਐਮਸੀ ਦੀਆਂ ਇਲੈਕਸ਼ਨਾਂ ਹੁੰਦੀਆਂ ਨੇ, ਇਹ ਕੋਈ ਪਹਿਲੀ ਵਾਰ ਨਹੀਂ ਹੋਇਆ।
ਜੀ ਜੀ।
ਇਹ ਇੱਕ ਪ੍ਰਥਾ ਹੈ ਕਿ ਜਦੋਂ ਵੀ ਸਰਕਾਰ ਜਿਹੜੀ ਹੁੰਦੀ ਹੈ, ਜਿਹਦੀ ਸੱਤਾ ਹੁੰਦੀ ਹੈ, ਉਹ ਐਮਸੀ ਦੇ ਇਲੈਕਸ਼ਨਾਂ ਦੇ ਅੰਦਰ ਧੱਕਾ ਜ਼ਰੂਰ ਕਰਦੀ ਹੈ।
ਜੀ।
ਇਹ ਤਾਂ ਖੁਦ ਸੁਖਬੀਰ ਬਾਦਲ ਨੇ ਮੰਨਿਆ ਹੈਗਾ, ਇਹ ਖੁਦ ਰਾਜਾ ਵੜਿੰਗ ਨੇ ਮੰਨਿਆ ਹੈਗਾ ਕਿ ਅਸੀਂ ਵੀ ਧੱਕਾ ਕਰਦੇ ਸੀਗੇ ਕਿਸੇ ਟਾਈਮ ਦੇ ਵਿੱਚ, ਤਾਂ ਸਾਡਾ ਇਹ ਹਾਲ ਹੋਇਆ।
ਜੀ। ਜੀ ਜੀ
ਤਾਂ ਇਹ ਤਾਂ ਰਾਜਾ ਵੜਿੰਗ ਦਾ ਬਿਆਨ ਹੈਗਾ ਕਿ ਐਮਸੀ ਦੇ ਇਲੈਕਸ਼ਨ 'ਚ ਸਰਕਾਰ ਜਿਹੜੀ ਹੈ ਧੱਕਾ ਕਰ ਜਾਂਦੀ ਹੈ। ਇਹ ਤਾਂ ਬਹੁਤ ਸਾਰੇ ਇਦਾਂ ਦੇ ਉਦਾਹਰਨ ਪਏ ਨੇ ਕਿ ਜਿੱਤਿਆ ਹੋਇਆਂ ਨੂੰ ਜਿਹੜਾ ਹਰਾ ਦਿੱਤਾ ਜਾਂਦਾ, ਹਰਾਇਆ ਹੋਇਆਂ ਨੂੰ ਜਿਤਾ ਦਿੱਤਾ ਜਾਂਦਾ, ਆਪਣੇ ਪਾਰਟੀ ਦੇ ਕੈਂਡੀਡੇਟਸ ਨੂੰ ਸਪੋਰਟ ਕੀਤਾ ਜਾਂਦਾ ਹੈਗਾ। ਇਹ ਚੀਜ਼ਾਂ ਚੱਲਦੀਆਂ ਨੇ। ਜਿੱਥੇ ਤੱਕ ਧੱਕੇ ਦੀ ਗੱਲ ਹੈ, ਪਟਿਆਲਾ ਦੇ ਅੰਦਰ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ, ਕਿਉਂਕਿ ਮੇਰੇ ਖਿਆਲ 'ਚ ਚਾਲੀ ਤੋਂ ਵੱਧ ਜਿਹੜੇ ਕੈਂਡੀਡੇਟ ਸੀਗੇ ਉਹਨਾਂ ਨੂੰ ਤਾਂ ਪਰਚੀ ਨਹੀਂ ਭਰਨ ਦਿੱਤੇ ਗਏ, ਜੋ ਸੁਣਨ ਚ ਆਇਆ ਹੈਗਾ।
ਜੀ ਜੀ ਜੀ
ਤੇ ਪਟਿਆਲਾ ਦੇ ਹਾਲਾਤ ਅਗਰ ਏਦਾਂ ਖਰਾਬ ਹੋਏ ਤਾਂ ਅਮਨ ਅਰੋੜਾ ਹੋਰਾਂ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਵੱਲੋਂ ਕਿਹਾ ਕਿ ਅਸੀਂ ਤਾਂ ਇੰਡੀਪੈਂਡੈਂਟ ਜਿਹੜੇ ਇੰਨੇ ਜਿੱਤੇ ਨੇ, ਤਰਤਾਲੀ ਇੰਡੀਪੈਂਡੈਂਟ ਜਿੱਤੇ ਨੇ ਟੋਟਲ, ਤਾਂ ਅਗਰ ਇੰਨੇ ਇੰਡੀਪੈਂਡੈਂਟ ਜਿੱਤ ਗਏ ਤਾਂ ਉਹਨਾਂ ਨਾਲ ਧੱਕਾ ਨਹੀਂ ਕੀਤਾ ਤੇ ਬਾਕੀਆਂ ਨਾਲ ਪਾਰਟੀਆਂ ਨਾਲ ਧੱਕਾ ਕਰਨਾ ਤਾਂ ਬੜੀ ਦੂਰ ਦੀ ਗੱਲ ਆ।
ਜੀ ਜੀ ਜੀ
ਇਹ ਉਹਨਾਂ ਦਾ ਆਪਣਾ ਇੱਕ ਬਿਆਨ ਆ, ਉਹਨਾਂ ਦੀ ਆਪਣੀ ਇੱਕ ਓਪੀਨੀਅਨ ਹੈਗੀ ਹੈ। ਤੇ ਅਗਰ ਕਿਸੇ ਨੂੰ ਇਤਰਾਜ਼ ਹੈਗਾ ਤਾਂ ਇਲੈਕਸ਼ਨ ਕਮਿਸ਼ਨ ਬਣਿਆ ਹੋਇਆ, ਤੁਸੀਂ ਰਿਪੋਰਟ ਕਰ ਸਕਦੇ ਹੋ। ਅਹ ਹੁਣੀ ਮੈਂ ਇੱਕ ਜਿਹੜਾ ਰਾਜਾ ਵੜਿੰਗ ਔਰ ਕਹੀਏ ਤਾਂ ਦੂਸਰੇ ਲੀਡਰ ਹੈ, ਮੈਂ ਉਹਨਾਂ ਦਾ ਨਾਮ ਭੁੱਲ ਰਿਹਾ ਹੈਗਾ, ਪਾਰਟੀ ਪ੍ਰਧਾਨ ਹੈ ਪ੍ਰਤਾਪ ਬਾਜਵਾ ਜੀ।
ਪ੍ਰਤਾਪ ਬਾਜਵਾ। ਜੀ
ਪ੍ਰਤਾਪ ਬਾਜਵਾ ਜੀ ਸਫ਼ਰ ਕਰਦੇ ਹੋਏ ਦੌਰਾਨ ਆਪਣੇ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਰਾਜਾ ਵੜਿੰਗ ਦੇ ਪੇਜ ਦੇ ਉੱਤੇ ਆ ਕੇ ਕਹਿ ਰਹੇ ਹੈਗੇ ਕਿ ਸਾਡੇ ਬੰਦਿਆਂ ਦੇ ਨਾਲ ਇੰਨਾ ਜ਼ਿਆਦਾ ਧੱਕਾ ਹੋਇਆ, ਉਸ ਦੇ ਬਾਵਜੂਦ ਕਾਂਗਰਸ ਦਾ ਗ੍ਰਾਫ ਵਧਿਆ, ਉਸ ਦੇ ਬਾਵਜੂਦ ਸੰਗਰੂਰ ਦਾ ਬਰਨਾਲੇ ਦਾ ਅਸੀਂ ਕਿਲ੍ਹਾ ਢਾਇਆ, ਉਸ ਦੇ ਬਾਵਜੂਦ ਅਸੀਂ ਅੰਮ੍ਰਿਤਸਰ ਐਮਸੀ ਦੇ ਅੰਦਰ ਜਿਹੜਾ ਹੈਗਾ ਆਪਣਾ ਝੰਡਾ ਗੱਡਿਆ ਹੈਗਾ।
ਜੀ
ਤੇ ਕਾਂਗਰਸ ਦਾ ਵੋਟ ਸ਼ੇਅਰ ਕਹਿੰਦੇ ਆ ਵਧਿਆ ਹੈਗਾ, ਲੇਕਿਨ ਮੈਂ ਇਹਦੇ ਉਲਟ ਸਮਝਦਾ ਹੈਗਾ ਕਿ ਕਾਂਗਰਸ ਅਜਿਹੀ ਪਾਰਟੀ ਹੈਗੀ ਜਿਹਨੇ ਐਮਪੀ ਦੇ ਇਲੈਕਸ਼ਨ ਜਿਹੜੇ ਹੁਣੀ ਲੜ ਕੇ ਮੇਰੇ ਖਿਆਲ ਦੇ ਵਿੱਚ ਇੱਕ ਤਗੜੀ ਫਾਈਟ ਦਿੱਤੀ ਸੀਗੀ, ਤੇ ਐਂਟੀ ਇਨਕੰਬੈਂਸੀ ਵੀ ਸੀਗੀ ਆਮ ਆਦਮੀ ਪਾਰਟੀ ਦੇ ਖਿਲਾਫ, ਉਹਨੂੰ ਕਿਤੇ ਨਾ ਕਿਤੇ ਕੈਸ਼ ਨਹੀਂ ਕਰਵਾ ਸਕੀ ਕਾਂਗਰਸ।
ਜੀ ਜੀ ਜੀ।
ਦੂਸਰੀ ਸਭ ਤੋਂ ਵੱਡੀ ਗੱਲ, ਤੁਸੀਂ ਹੁਣ ਪਿੱਛੇ ਇੱਕ ਮੁੱਦਾ ਦੇਖਿਆ ਹੋਵੇਗਾ ਕਿ ਕਾਂਗਰਸ ਦੇ ਵੱਲੋਂ ਜਿਹੜੇ ਕੈਂਡੀਡੇਟਸ ਖੜੇ ਕੀਤੇ ਗਏ ਸੀਗੇ, ਉਹਦੇ ਵਿੱਚ ਬਾਰ-ਬਾਰ ਇਲਜ਼ਾਮ ਲੱਗ ਰਹੇ ਸੀ ਕਿ ਜਿਹੜੇ ਕੈਂਡੀਡੇਟਸ ਡਿਜ਼ਾਇਰੇਬਲ ਸੀਗੇ, ਕੈਪੇਬਲ ਸੀਗੇ, ਉਹਨਾਂ ਨੂੰ ਜਿਹੜੀ ਕਿਤੇ ਨਾ ਕਿਤੇ ਟਿਕਟ ਨਹੀਂ ਦਿੱਤੀ ਗਈ, ਉਹ ਦੂਸਰੇ ਬੰਦਿਆਂ ਨੂੰ ਜਿਹੜੀ ਹੈ ਉਹ ਟਿਕਟ ਦੇ ਦਿੱਤੀ ਗਈ। ਬੜਾ ਸ਼ੋਰ ਮਚਿਆ ਇਸ ਚੀਜ਼ ਦਾ।
ਜੀ ਜੀ
ਤਾਂ ਇਹ ਵੀ ਇਹ ਵੀ ਇੱਕ ਐਨਾਲਿਸਿਸ ਹੈਗਾ। ਰਾਜਾ ਵੜਿੰਗ ਹੁਣੀ ਕੱਲ ਪ੍ਰੈਸ ਕਾਨਫਰੰਸ ਕਰਕੇ ਦੱਸਣਗੇ ਬਾਕੀ ਸਾਰੀਆਂ ਚੀਜ਼ਾਂ।
ਜੀ
ਤਾਂ ਸੋ ਪਾਰਟੀ ਦੇ ਵਿੱਚ ਧੱਕੇ ਵਾਲੀ ਜਿੱਥੇ ਤੱਕ ਗੱਲ ਹੈਗੀ ਹੈ, ਤੇ ਮੈਂ ਜ਼ਰੂਰ ਕਹੂੰਗਾ ਕਿ ਜਦੋਂ ਵੀ ਸੱਤਾ ਤੇ ਹੁੰਦੀ ਹੈ, ਚਾਹੇ ਉਹ ਬਿਆਨ ਕੁਝ ਵੀ ਦੇਵੇ, ਧੱਕਾ ਤਾਂ ਜ਼ਰੂਰ ਕਰਦੀ ਕਰਦੀ ਹੈ।
ਜੀ ਮੈਂ ਤੁਹਾਡੇ ਦੀ ਗੱਲ ਤੇ ਆਨਾ ਜਿਹੜੀ ਪਹਿਲਾਂ ਰਹਿ ਗਈ ਸੀ ਕਿ ਤੁਸੀਂ ਕਿਹਾ ਵੀ ਰਾਜਾ ਵੜਿੰਗ ਐਮਪੀ ਐਮਪੀ ਨੇ ਉਹ ਤੁਹਾਡੇ ਤੁਹਾਡੇ ਸ਼ਹਿਰ ਦੇ, ਠੀਕ ਹੈ। ਤਾਂ ਇੱਕ ਪਾਸੇ ਤੋਂ ਦੇਖੋ ਕਹਿ ਰਹੇ ਨੇ ਵੀ ਕਾਂਗਰਸ ਦਾ ਗ੍ਰਾਫ ਵਧਿਆ, ਮੈਂ ਵੀ ਵੀਡੀਓ ਦੇਖੀ ਹੈ ਪ੍ਰਤਾਪ ਬਾਜਵਾ ਨਾਲ ਕਾਰ ਦੇ ਵਿੱਚ ਕਰ ਰਹੇ ਨੇ, ਤੇ ਇਹ ਗ੍ਰਾਫ ਉਹਨਾਂ ਨੂੰ ਲੁਧਿਆਣਾ ਵਿੱਚ ਨਹੀਂ ਵਧਾਉਣਾ ਚਾਹੀਦਾ ਸੀ? ਲੁਧਿਆਣਾ ਵਿੱਚ ਵੀ ਕਾਂਗਰਸ ਸੀਟਾਂ ਆ ਸਕਦੀਆਂ ਸੀ, ਕਿਉਂਕਿ ਲੁਧਿਆਣਾ ਦੇਖੋ ਘਟ ਰਿਹਾ ਕਾਂਗਰਸ ਦਾ ਕਿਸੇ ਟਾਈਮ, ਮੰਨਦੇ ਹੋ?
ਕਾਂਗਰਸ ਦੇ ਮੇਅਰ ਰਹੇ ਨੇ ਲੁਧਿਆਣਾ ਦੇ ਅੰਦਰ, ਕਾਂਗਰਸ ਦੀ ਹਾਊਸ ਰਹੀ ਹੈ ਲੁਧਿਆਣਾ ਦੇ ਅੰਦਰ।
ਜੀ
ਕਾਂਗਰਸ ਮੈਂ ਕਹਾਂ ਕਿ ਡੋਮੀਨੇਟ ਕਰਦੀ ਰਹੀ ਹੈ ਬਾਕੀ ਸਾਰੀਆਂ ਪਾਰਟੀਆਂ ਨੂੰ, ਕਦੀ ਉਹਨੇ ਕਿਸੇ ਹੋਰ ਪਾਰਟੀ ਨੂੰ ਉੱਠਣ ਨਹੀਂ ਦਿੱਤਾ।
ਜੀ
ਉਸ ਦੇ ਬਾਵਜੂਦ ਦੇਖੋ ਤੁਸੀਂ ਐਮਪੀ ਦੇ ਇਲੈਕਸ਼ਨ ਜਿੱਤੇ, ਐਮਪੀ ਦੇ ਇਲੈਕਸ਼ਨ ਜਿੱਤੇ, ਉਹਦਾ ਸਭ ਤੋਂ ਬੜਾ ਕਾਰਨ ਰਿਹਾ ਹੈਗਾ ਮੈਂ ਜੋ ਸਮਝਦਾ ਬੀਜੇਪੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀ ਮੈਂ ਗੱਲ ਨਹੀਂ ਕਰ ਰਿਹਾ, ਬੀਜੇਪੀ ਦੇ ਖਿਲਾਫ ਕੀ ਕਿਸਾਨੀ ਅੰਦੋਲਨ ਦਾ ਜਿਹੜਾ ਇੱਕ ਮੁੱਦਾ ਸੀਗਾ, ਉਹ ਦੂਸਰਾ ਰਵਨੀਤ ਸਿੰਘ ਬਿੱਟੂ ਦੇ ਦੋ ਬਿਆਨ ਉਹ ਉਹਨਾਂ ਦੀ ਹਾਰ ਦਾ ਕਾਰਨ ਬਣੇ।
ਜੀ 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 ਹਾਂਜੀ ਜੀ
ਅਦਰਵਾਈਜ਼ ਸ਼ਹਿਰੀ ਵੋਟ, ਲੁਧਿਆਣਾ ਦੀ ਵੋਟ ਕਿਤੇ ਨਾ ਕਿਤੇ ਮੇਰੇ ਖਿਆਲ ਦੇ ਵਿੱਚ ਐਮਪੀ ਜਿਹੜਾ ਰਵਨੀਤ ਸਿੰਘ ਬਿੱਟੂ ਨੂੰ ਬਣ ਜਾਣਾ ਚਾਹੀਦਾ ਸੀਗਾ। ਉਹਦਾ ਫਾਇਦਾ ਰਾਜਾ ਵੜਿੰਗ ਨੂੰ ਮਿਲਿਆ, ਕਿਉਂਕਿ ਸ਼ਹਿਰੀ ਵੋਟ ਦੇ ਵਿੱਚ ਤਾਂ ਬਹੁਤ ਪਿੱਛੇ ਸੀਗੇ ਰਾਜਾ ਵੜਿੰਗ, ਤੇ ਰਾਜਾ ਵੜਿੰਗ ਨੂੰ ਉਹੀ ਗ੍ਰਾਫ ਨੂੰ ਸਮਝ ਜਾਣਾ ਚਾਹੀਦਾ ਸੀਗਾ ਕਿ ਮੇਰਾ ਗ੍ਰਾਫ ਪਹਿਲਾਂ ਤੋਂ ਹੀ ਬਹੁਤ ਘੱਟ ਹੈ ਲੁਧਿਆਣਾ ਦੇ ਅੰਦਰ, ਮੇਰੀ ਵੋਟ ਸ਼ੇਅਰਿੰਗ ਜਿਹੜੀ ਪਹਿਲਾਂ ਹੀ ਬਹੁਤ ਘੱਟ ਹੈ, ਮੈਂ ਉਹਦੇ ਤੇ ਕੰਮ ਕਰਾਂ। ਔਰ ਗੋਲ ਗੱਪੇ ਖਾ ਕੇ ਜਾਂ ਸਟਾਲਾਂ ਦੇ ਉੱਤੇ ਕਾਫੀ ਦੇ ਮੱਗ ਫੜ ਕੇ ਫੋਟੋਆਂ ਖਿਚਾ ਕੇ ਤੁਸੀਂ ਵੋਟਰਾਂ ਨੂੰ ਅਟਰੈਕਟ ਨਹੀਂ ਕਰ ਸਕਦੇ।
ਜੀ ਜੀ ਜੀ
ਰਾਜਾ ਵੜਿੰਗ ਸਾਹਿਬ ਨੂੰ ਖੁਦ ਲੁਧਿਆਣੇ ਦੇ ਅੰਦਰ ਆਉਣਾ ਪਏਗਾ, ਵੋਟਰਾਂ ਨਾਲ ਗੱਲ ਕਰਨੀ ਪਏਗੀ, ਲੁਧਿਆਣਾ ਦੇ ਲੋਕਾਂ ਦੇ ਨਾਲ ਗੱਲ ਕਰਨੀ ਪਏਗੀ, ਲੁਧਿਆਣੇ ਦੇ ਮੁੱਦੇ ਦੇ ਉੱਤੇ ਗੱਲ ਕਰਨੀ ਪਏਗੀ।
ਜੀ ਜੀ
ਤੁਸੀਂ ਮੈਨੂੰ ਇਹ ਦੱਸੋ, ਪਿਛਲੇ ਛੇ ਮਹੀਨੇ ਦੇ ਵਿੱਚ ਰਾਜਾ ਵੜਿੰਗ ਹੋਣਾ ਵੱਲੋਂ ਲੁਧਿਆਣੇ ਦਾ ਕਿਹੜਾ ਮੁੱਦਾ ਚੱਕਿਆ ਗਿਆ? ਚਾਹੇ ਉਹ ਬੁੱਢੇ ਨਾਲੇ ਦਾ ਹੋਵੇ, ਚਾਹੇ ਉਹ ਡਾਈਂਗ ਇੰਡਸਟਰੀ ਦਾ ਹੋਵੇ, ਚਾਹੇ ਉਹ ਇੰਡਸਟਰੀ ਦੇ ਪਲਾਨ ਕਰਨ ਦਾ ਹੋਵੇ, ਜਾਂ ਫਿਰ ਜਿਹੜੇ ਹਾਈਵੇਜ਼ ਨਿਕਲ ਰਹੇ ਨੇ ਉਹਨਾਂ ਦੀ ਜ਼ਮੀਨ ਐਕਵਾਇਰ ਹੋ ਰਹੀ ਹੈਗੀ ਉਸ ਮੁੱਦੇ ਦੇ ਉੱਤੇ ਹੋਵੇ। ਕਿਸਾਨੀ ਅੰਦੋਲਨ ਨੂੰ ਤਾਂ ਛੱਡ ਹੀ ਦਿਓ, ਲੁਧਿਆਣੇ ਦੇ ਮੁੱਦੇ ਤੇ ਉਹਨਾਂ ਵੱਲੋਂ ਹਾਲੇ ਤੱਕ ਗੱਲ ਨਹੀਂ ਕੀਤੀ ਗਈ।
ਹਾਂਜੀ।
ਤਾਂ ਜਦੋਂ ਆਪਣੀ ਪ੍ਰੈਜ਼ੈਂਸ ਹੀ ਤੁਸੀਂ ਲੁਧਿਆਣੇ 'ਚ ਨਹੀਂ ਦਿਖਾਓਗੇ ਤਾਂ ਫਿਰ ਇਹੀ ਹਾਲ ਹੋਏਗਾ।
ਕਪੂਰ ਸਾਹਿਬ, ਇੱਕ ਜਾਂਦੇ ਜਾਂਦੇ ਇੱਕ ਅਹਿਮ ਤੇ ਵੱਡਾ ਸਵਾਲ ਵੀ ਕੀ ਤੁਹਾਨੂੰ ਲੱਗਦਾ ਵੀ ਜਿਹੜੀ ਆਪਾਂ ਅਮਨ ਅਰੋੜਾ ਨੇ ਪ੍ਰੈਸ ਪ੍ਰੈਸ ਕਾਨਫਰੰਸ ਕੀਤੀ ਆਪ ਪਾਰਟੀ ਦੀ ਹੈ ਨਾ, ਵੀ ਉਹਨਾਂ ਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ, ਉਹਨਾਂ ਨੂੰ ਸ਼ਹਿਰਾਂ 'ਚ ਵੀ ਕਹਿੰਦੇ ਵੋਟ ਮਿਲੀ ਹੈ, ਕੀ ਤੁਸੀਂ ਸਹੀ ਸਮਝਦੇ ਹੋ ਵੀ ਹਾਂ ਉਹਨਾਂ ਨੇ ਵਧੀਆ ਕਈ ਜਗ੍ਹਾ ਜਿੱਤ ਪ੍ਰਾਪਤ ਕੀਤੀ ਹੈ, ਉਹਨਾਂ ਦੇ ਕਈ ਜਗ੍ਹਾ ਮੇਅਰ ਵੀ ਬਣਨਗੇ? ਹਜੇ ਚਲੋ ਕੁਝ ਹੋਇਆ ਨਹੀਂ, ਪਰ ਆਉਣ ਵਾਲੇ ਇੱਕ ਦੋ ਦਿਨ 'ਚ ਉਹ ਬਣਨ ਦੇ ਪੂਰੀ ਸੰਭਾਵਨਾ ਹੈਗੀ ਹੈ। ਕਿ ਜੋ ਅਮਨ ਅਰੋੜਾ ਜੀ ਨੇ ਪ੍ਰੈਸ ਕਾਨਫਰੰਸ, ਦੇਖੋ ਤੁਸੀਂ ਵੀ ਦੇਖਿਆ, ਉਹ ਸੱਚ ਸਹੀ ਲੱਗੇ ਲੱਗਦਾ ਤੁਹਾਨੂੰ ਵੀ ਉਹ ਸਹੀ ਉਤਰਨਗੇ ਉਹਨਾਂ ਦੇ ਉਮੀਦਵਾਰ ਕਿ ਨਹੀਂ?
ਨਹੀਂ, ਦੇਖੋ, ਇਹ ਤਾਂ ਇੱਕ ਕਹਿ ਦਈਏ ਕਿ ਪੋਲੀਟੀਕਲ ਪ੍ਰੈਸ ਕਾਨਫਰੰਸ ਸੀਗੀ, ਪਾਰਟੀ ਨੇ ਆਪਣਾ ਐਨਾਲਿਸਿਸ ਦੇਤਾ, ਲੇਕਿਨ ਇਹ ਕਿਤਾਬੀ ਐਨਾਲਾਈਸਿਸ ਹੈ ਨਾ, ਕਾਗਜ਼ੀ ਐਨਾਲਾਈਸਿਸ ਹੈ।
ਜੀ
ਜੋ ਉਹਨਾਂ ਨੇ ਪਚਵੰਜਾ ਪਰਸੈਂਟ ਸ਼ੇਅਰ ਜਿਹੜਾ ਉਹਨਾਂ ਦਾ ਸਰਕਾਰ ਦੇ ਵਿੱਚ ਆਇਆ ਹੈਗਾ, ਉਹਨੂੰ ਆਪਾਂ ਡਿਨਾਈ ਤਾਂ ਨਹੀਂ ਕਰ ਸਕਦੇ ਨਾ।
ਜੀ
ਪਚਵੰਜਾ ਪਰਸੈਂਟ ਵੋਟ ਸ਼ੇਅਰ ਉਹਨਾਂ ਨੇ ਹਾਸਿਲ ਕਰ ਲਿਆ ਹੈਗਾ। ਪਚਵੰਜਾ, ਦੇਖੋ, ਪੂਰੇ ਪੰਜਾਬ ਦੇ ਵਿੱਚ ਪਚਵੰਜਾ ਪਰਸੈਂਟ ਵੋਟ ਉਹਨਾਂ ਨੂੰ ਪਈ ਹੈਗੀ ਹੈ।
ਜੀ
ਟੋਟਲ ਇੰਡੀਪੈਂਡੈਂਟ ਤੋਂ ਲੈ ਕੇ ਪੰਤਾਲੀ ਪਰਸੈਂਟ, ਚਾਹੇ ਸ਼੍ਰੋਮਣੀ ਅਕਾਲੀ ਦਲ, ਬੀਐਸਪੀ, ਆਮ ਮਾਫ ਕਰਨਾ, ਬੀਜੇਪੀ, ਕਾਂਗਰਸ, ਇਹ ਸਭ ਪੰਤਾਲੀ ਪਰਸੈਂਟ ਤੇ ਰਹਿ ਗਏ। ਤਾਂ ਕਿਤੇ ਨਾ ਕਿਤੇ ਜਦੋਂ ਆਮ ਆਦਮੀ ਪਾਰਟੀ ਪਚਵੰਜਾ ਪਰਸੈਂਟ ਕੱਲਾ ਲੈ ਕੇ ਜਾ ਰਹੀ ਹੈ ਵੋਟ ਸ਼ੇਅਰ, ਤਾਂ ਫਿਰ ਨੈਚੁਰਲੀ ਹੈ ਕਿ ਉਹ ਆਪਣੇ ਆਪ ਨੂੰ ਤਾਂ ਕਹੇਗੀ ਨਾ ਕਿ ਹਾਂ, ਅਸੀਂ ਸਾਡਾ ਜਿਹੜਾ ਗ੍ਰਾਫ ਹੈ ਉਹ ਵਧਿਆ, ਸਾਡੀ ਜਿਹੜੀ ਕਾਉਂਸਿਲਸ ਹੈ, ਚਾਹੇ ਉਹ ਪੰਚਾਇਤੀ ਹੋਣ, ਚਾਹੇ ਉਹ ਕਾਰਪੋਰੇਸ਼ਨਸ ਹੋਣ, ਉਸ ਦੇ ਵਿੱਚ ਹਾਊਸ ਬਣਦੇ ਹੋਏ ਨਜ਼ਰ ਆ ਰਹੇ ਹੈ।
ਜੀ।
ਤਾਂ ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ, ਹਾਊਸ ਅਗਰ ਇੱਕ ਥਾਂ ਵੀ ਬਣੇ ਲੇਕਿਨ ਵੋਟ ਸ਼ੇਅਰ ਅਗਰ ਪਚਵੰਜਾ ਪਰਸੈਂਟ ਹੈ ਤਾਂ ਇਹਦਾ ਮਤਲਬ ਕਿ ਪਾਰਟੀ ਕਿਤੇ ਨਾ ਕਿਤੇ ਆਪਣਾ ਕਿਲਾ ਬਚਾਉਣ 'ਚ ਸਫਲ ਰਹੀ ਹੈ। ਹਾਂ, ਜਿੱਥੇ ਗੜ੍ਹ ਹੁੰਦੇ ਨੇ, ਅਗਰ ਉਹ ਗੜ੍ਹ ਟੁੱਟਣ ਤਾਂ ਉੱਥੇ ਕੰਮ ਜ਼ਰੂਰ ਕਰਨਾ ਪਏਗਾ ਇਹਨਾਂ ਨੂੰ।
ਜੀ ਜੀ ਚਲੋ ਕਪੂਰ ਸਾਹਿਬ, ਤੁਸੀਂ ਸਾਨੂੰ ਪੂਰੀ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਜੀ, ਸ਼ੁਕਰੀਆ।
ਧੰਨਵਾਦ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ ਕਮਲ ਕਪੂਰ ਜੀ, ਜਿਨ੍ਹਾਂ ਨੇ ਅੱਜ ਸਾਨੂੰ ਪੂਰੀ ਜਾਣਕਾਰੀ ਦਿੱਤੀ ਇਸ ਪੂਰੇ ਵਿਸ਼ੇ ਤੇ। ਤੇ ਜੋ ਸਾਡਾ ਵਿਸ਼ਾ ਸੀ ਕਿ ਅਮਨ ਅਰੋੜਾ ਜੀ ਨੇ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ, ਕਿਉਂਕਿ ਕੱਲ੍ਹ ਜਿਹੜੇ ਨਗਰ ਨਿਗਮ ਦੀਆਂ ਚੋਣਾਂ ਸੀ ਉਹਦੇ ਵਿੱਚ ਤਕਰੀਬਨ ਜ਼ਿਆਦਾ ਜ਼ਿਲ੍ਹਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਅਤੇ ਜਿਸ ਕਰਕੇ ਅਮਨ ਅਰੋੜਾ ਜੀ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜਾ ਸਾਡਾ ਵੋਟ ਦਾ ਗ੍ਰਾਫ ਹੈ ਉਹ ਕਿਤੇ ਨਾ ਵਧੀਆ ਹੈ। ਤੇ ਹੁਣ ਦੇਖਣਾ ਇਹ ਹੈ ਕਿ ਇਹਨਾਂ ਦੇ ਕਿੰਨੇ ਜਿਹੜੇ ਮੇਅਰ ਉਹ ਕਿੰਨਾ ਕੰਮ ਕਰਨਗੇ, ਕਿਉਂਕਿ ਦੇਖੋ ਕਈ ਜਗ੍ਹਾ ਤੇ ਕਾਂਗਰਸ ਨੇ ਵੀ ਹੁਣ ਦਾਅਵਾ ਠੋਕਿਆ। ਉਧਰ ਰਾਜਾ ਵੜਿੰਗ ਜੀ ਦਾ ਜੋ ਬਿਆਨ ਸਾਹਮਣੇ ਆਇਆ ਪ੍ਰਤਾਪ ਸਿੰਘ ਬਾਜਵਾ ਦੇ ਨਾਲ, ਉਹਨਾਂ ਨੇ ਕਿਹਾ ਕਿ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਹੈ। ਤੇ ਇਸ ਤੋਂ ਇਲਾਵਾ ਪਟਿਆਲਾ ਦੇ ਵਿੱਚ ਆਇਆ ਕਿ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਹੈ ਤੇ ਰਾਜਾ ਵੜਿੰਗ ਨੇ ਇੱਥੋਂ ਤੱਕ ਗੱਲ ਕਹਿ ਦਿੱਤੀ ਹੈ ਕਿ ਖੰਨਾ ਦੇ ਇੱਕ ਮਸ਼ੀਨ ਤੋੜੀ ਗਈ ਈਵੀਐਮ, ਉਹਨਾਂ ਦੇ ਖਿਲਾਫ ਪਰਚੇ ਦਿੱਤੇ ਜਾਣ, ਅਸੀਂ ਉਹਨਾਂ ਦੇ ਬਕਾਇਦਾ ਨਾਮ ਦਿੰਦੇ ਹਾਂ। ਹੁਣ ਦੇਖਣਾ ਇਹ ਹੈ ਕਿ ਜਿੱਥੇ ਮਸ਼ੀਨਾਂ ਟੁੱਟੀਆਂ ਨੇ ਕਿ ਉੱਥੇ ਕੋਈ ਚੋਣ ਕਮਿਸ਼ਨ ਆਪਣਾ ਐਕਸ਼ਨ ਕਰੇਗਾ ਜਾਂ ਨਹੀਂ, ਕਿ ਉੱਥੇ ਵੋਟਾਂ ਦੁਬਾਰਾ ਹੋਣਗੀਆਂ ਜਿੱਥੇ ਬੂਥ ਕੈਪਚਰਿੰਗ ਹੋਈ ਹੈ ਨਹੀਂ, ਇਹ ਤਾਂ ਦੋਸਤੋ ਆਉਣਾ ਸਮਾਂ ਦੱਸੇਗਾ। ਪਰ ਜੇਕਰ ਗੱਲ ਅੰਤ ਕੀਤਾ ਜੇ ਤਾਂ ਸਿੱਟਾ ਇਹ ਨਿਕਲਦਾ ਕਿ ਆਪ ਪਾਰਟੀ ਨੇ ਬਹੁਤ ਵੱਡੀ ਬਾਜੀ ਮਾਰੀ ਹੈ ਇਹਨਾਂ ਚੋਣਾਂ ਵਿੱਚ, ਜੋ ਉਹਨਾਂ ਦੀ ਸਾਖ ਸੀ ਉਹ ਬਣਾਈ ਰੱਖੀ ਆਪ ਪਾਰਟੀ ਉਮੀਦਵਾਰਾਂ ਨੇ। ਜੋ ਵੀ ਹੋਇਆ, ਜਿਵੇਂ ਹੋਇਆ, ਅਖੀਰ ਜਿੱਤ ਆਪ ਪਾਰਟੀ ਉਮੀਦਵਾਰਾਂ ਨੂੰ ਮਿਲੀ ਹੈ। ਸੋ ਦੋਸਤੋ, ਤੁਹਾਨੂੰ ਸਾਡਾ ਇਹ ਮੁੱਦਾ ਕਿਸ ਤਰ੍ਹਾਂ ਲੱਗਿਆ ਸਾਨੂੰ ਕਮੈਂਟ ਤੇ ਲਾਈਕ ਕਰਕੇ ਜ਼ਰੂਰ ਦੱਸਣਾ ਤੇ ਅਸੀਂ ਫਿਰ ਕੋਈ ਮੁੱਦਾ ਲੈ ਕੇ ਹਾਜ਼ਰ ਹੋਵਾਂਗੇ ਕਿਸੇ ਲਾਈਵ ਪ੍ਰੋਗਰਾਮ 'ਚ, ਤੇ ਉਦ ਤੱਕ ਮੈਨੂੰ ਦਿਓ ਇਜਾਜ਼ਤ ਤੇ।